ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਚੰਗੇ ਦੁੱਧ ਵਾਲੀ ਝੋਟੀ, ਤਾਜੀ ਸੂਈ ਵੀ, ਚੰਗੇ ਦੁੱਧ ਵਾਲੀ, ਮਗਰ ਬੱਚਾ ਜਿਹਦੇ ਕੱਟੀ ਆ, ਇਹ ਸੇਲ ਆ। ਡਿਟੇਲ ਆਪਾਂ ਇਹਦੇ ਬਾਰੇ ਬਜ਼ੁਰਗਾਂ ਨੂੰ ਪੁੱਛਦੇ ਆ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਪਹਿਲਾਂ, ਸੱਤ ਅੱਠ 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 ਸੱਤ ਪੰਜ ਸੱਤ ਨੌਂ ਸੱਤ, ਸੱਤ ਅੱਠ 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 ਸੱਤ ਪੰਜ ਸੱਤ ਨੌਂ ਸੱਤ ਮੋਬਾਈਲ ਨੰਬਰ ਆ। ਬਾਕੀ ਡਿਟੇਲ ਆਪਾਂ ਬਜ਼ੁਰਗਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਆਪਣਾ ਪਿੰਡ ਆ ਗਿਆ ਚੀਮਾ, ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਆਪਾਂ ਬੋਲ ਹੀ ਦਿੱਤਾ। ਜਿਹੜੀ ਬਾਪੂ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਇਹ ਜੀ ਤੀਜਾ।
ਤੀਜਾ ਸੂਆ ਸੂਈ ਆ। ਆਪਣਾ ਆ ਗਿਆ ਵਪਾਰ ਦਾ ਕੰਮ, ਹਨਾ?
ਹਾਂਜੀ।
ਖਰੀਦੀ ਹੋਈ ਹੈਗੀ। ਤੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਅੱਜ ਨੂੰ?
ਅੱਜ ਤੜਕੇ ਸੂਏ ਨੌ ਵਜੇ।
ਠੀਕ ਹੈ, ਜੇਰ ਜੂ ਰੋਕਿਆ ਹਨਾ?
ਅੱਛਾ।
ਜੇਰ ਆਪਾਂ ਜੀ ਦਿਖਾ ਦੇ।
ਦਿਖਾਈ ਜੇ।
ਸੋ ਜੇਰ ਇਹਦੀ ਆਪ ਹੀ, ਉਸ ਗੱਲ ਦਾ ਬੰਦਾ ਬੇਫਿਕਰ ਹੋ ਜੇ।
ਹਾਂ।
ਤੇ ਬੱਚਾ ਆ ਗਿਆ ਇਹਦੇ ਪਿੱਛੇ ਕੱਟੀ, ਹਨਾ?
ਹਾਂਜੀ, ਕੱਟੀ ਆ।
ਠੀਕ ਹੈ, ਚੰਗੇ ਸੀਮਨ ਦੀ ਕੱਟੀ। ਇਹ ਬਾਪੂ ਮੈਂ ਬਹੁਤ ਚੰਗੀ ਆ, ਲੋਕਲ ਲੈਤੀ ਆ ਜਾਂ ਬਾਹਰੋਂ ਲੈਂਦੀ ਆਪਾਂ?
ਇਹ ਕੁਦਰਤੀ ਮਿਲ ਗਈ ਜੀ, ਪਰਦੀ ਉਹਨਾਂ ਦੀ ਬਾਹਰੋਂ ਲਿਆਂਦੀ ਵੀ ਸੀ, ਇਹ ਕਹਿੰਦੇ ਵੀ ਕਿਉਂ ਕਰਕੇ ਆਪਾਂ ਨੇ।
ਠੀਕ ਆ। ਠੀਕ ਆ, ਪਿਛਲੇ ਸਾਲ ਹਰਿਆਣੇ ਚੋਂ ਮੈਂ ਆਈ ਸੀ ਆਪਣੇ ਪੰਜਾਬ ਦੇ ਵਿੱਚ।
ਹਾਂ ਹਾਂਜੀ।
ਹੁਣ ਉਹ ਬੰਦਿਆਂ ਕੋਲੇ ਦੁਬਾਰੇ ਤਿਆਰ ਹੋ ਗਿਆ, ਆਪਾਂ ਖਰੀਦ ਲਈ ਉਹਨਾਂ ਤੋਂ।
ਹਾਂਜੀ।
ਗੱਭਣ ਖਰੀਦ ਲਈ, ਆਪਣੇ ਘਰੇ ਆ ਕੇ ਸੂਪੀ।
ਅੱਜ ਸੂਈ ਆ।
ਠੀਕ ਆ, ਤੇ ਬਾਪੂ ਚੋਣ ਚਵਾ ਸਵੇਰੇ ਚੋਈ ਹੂਬਰ ਧਾਰਾ ਧੁਰਾ
ਮੈਂ ਕਹਿੰਦਾ ਜੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਪੈਂਦੀ ਆ ਲਾਠੀ ਚਾਰਜ ਵਾਂਗੂ।
ਮੈਂ ਕਹਿੰਦਾ ਜੀ ਖੁੱਲੀਆਂ।
ਪਹਿਲਾਂ ਧਾਰਾ ਹੀ ਮਾਰਦੇ ਆ, ਬਾਕੀ ਗੱਲਾਂ ਫੇਰ ਕਰਦੇ ਆ ਆਪਾਂ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਤੋੜ ਕੇ ਦਿਖਾਵਾਂਗੇ। ਜਿਹੜੇ ਵੀਰ ਕਰਦੇ ਆ ਕਿ ਚੰਗੀ ਮਹਿ ਲੈਣੀ ਆ ਨਸਲ ਵਾਲੀ, ਬਹੁਤ ਚੰਗੀ ਅਸਲ ਦੀ ਝੋਟੀ ਰਾਵੇ ਵਾਲੀ ਤੁਹਾਨੂੰ ਦਿਖਾਉਣੇ ਪਏ ਆ। ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਆਪਾਂ। ਚੰਗੇ ਦੁੱਧ ਵਾਲੀ ਝੋਟੀ ਆ। ਪਹਿਲਾਂ ਬੱਚਾ ਚਾਹੁੰਦਾ ਦੇਖੋ, ਧਾਰਾ ਮਾਰ ਕੇ ਦਿਖਾਵਾਂਗੇ। ਜੇਰ ਇਹਦੀ ਆਪ ਹੀ ਆ, ਸਾਰਾ ਪਰਦਾ ਫਾਸ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ ਯਾਰ, ਮੋਟਾ ਮੋਟਾ ਚੋਣਾ, ਨਜ਼ਾਰੇਦਾਰ ਚੋਣ ਜਮਾ, ਕਿਆ ਬਾਤ ਆ। ਚਵਾਈ ਦੇਖੋ ਇੱਕ ਨੰਬਰ ਦੀ, ਮੂਹਰ ਹੋ ਕੇ ਆਪਾਂ ਦਿਖਾ ਦਿੰਨੇ ਆ। ਬਾਪੂ ਮਾਰ ਦਿਓ ਧਾਰਾ। ਸੋ ਦੇਖੋ ਯਾਰ ਚੋਣ ਚਾਣ ਦੀ ਬਾਪੂ ਪੋਲੀ ਪੂਰੀ ਜਮਾ।
ਮੈਂ ਕਹਿੰਦਾ ਖੇਲਾ
ਸੋ ਸਵਾਦ ਆਉਂਦਾ ਇਹ ਜੀ ਝੋਟੀ ਖੜੀ ਹੋਵੇ ਨਾ ਘਰੇ ਦਸ ਕਿਤੇ।
ਆ ਵਿੱਚੋਂ ਆਪੇ।
ਹਾਂ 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 ਹਾਂ, ਕਿਆ ਬਾਤ ਆ ਯਾਰ, ਨਜ਼ਾਰੇਦਾਰ ਇਹੋ ਜਿਹਾ ਝੋਟੀਆਂ ਖੜੀਆਂ ਹੁਣ ਸਵਾਦਦਾਰ ਜੀ ਲੱਗੂ ਬੰਦੇ ਦਾ ਘਰੇ ਯਾਰ। ਕੰਮ ਕਿਉਂ ਨਹੀਂ ਕੰਮ, ਇਹੋ ਜਿਹਾ ਝੋਟੀਆਂ ਦੇਖ ਕੇ ਨਸ਼ੇ ਹੋ ਜਾਂਦਾ ਕੰਮ ਦਾ ਜਮਾ। ਤੇ ਬਾਪੂ ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ ਮਾਲਕਾਂ ਨੇ ਦਾ?
ਦੁੱਧ ਜੀ ਅਠਾਰਾਂ ਲੀਟਰ ਦੱਸਿਆ।
ਅੱਛਾ, ਮਾਲਕ ਕਹਿੰਦੇ ਅਠਾਰਾਂ ਕਿਲੋ ਦੁੱਧ ਆਪਾਂ ਚੋ ਕੇ।
ਅਸੀਂ ਚੋਇਆ।
ਅੱਛਾ, ਉਹਨਾਂ ਦਾ ਚੋਇਆ ਵਾ।
ਹਾਂਜੀ।
ਬਾਕੀ ਇਲਾਕੇ ਹਰਿਆਣੇ 'ਚ ਬਹੁਤ ਚੰਗੀ ਹੈ ਮੈਂ ਹਨਾ।
ਮੈਂ ਕਹਿੰਦਾ ਇਹ ਤਾਂ ਜੀ ਤੁਹਾਨੂੰ ਜਾਤ ਦੱਸੀ ਜਾਂਦੀ ਆ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਐਤਕੀ?
ਇਹ ਜੇ ਚੰਗੀ ਸੇਵਾ ਚ ਵਾਗੀ ਵੀਹ ਲੀਟਰ ਦੀ ਜਾਊ।
ਪਰ ਕਹਿੰਦਾ ਅਠਾਰਾਂ ਕਿਲੋ ਮੰਨ ਕੇ ਲੈ ਜੇ ਬੰਦਾ।
ਮੈਂ ਕਹਿੰਦਾ ਉਹ ਤਾਂ ਅੱਖਾਂ ਮੀਚ ਕੇ ਲੈ ਜੇ।
ਤੋਰੋ ਫਿਰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਸਾਫ ਸੁਥਰਾ, ਅਸਲ ਜਾਤ ਵਾਲੀ ਝੋਟੀ ਆ, ਜੱਤ ਪੱਤ ਵਾਲੀ। ਸੋ ਲੇਵਲ ਲੂਆ ਦੇਖੋ ਹੁਣ ਪਸਮਾ ਪਸਮੂ ਤੇ ਬਾਕੀ ਬੈਕ ਸਾਈਡ ਤੋਂ ਬਾਡੀ ਬੁੱਢੀ।
ਜਾਨ ਤਾਂ ਦੇਖੋ ਜੀ, ਜਾਨ ਕਿੰਨੀ ਹੈ।
ਇਹ ਨਹੀਂ ਗੱਲ ਵੀ ਕੋਈ ਵੀਰ ਆ ਕੇ ਕਹੇ ਤੂੰ ਝੋਟੀ ਪਸੰਦ ਨਹੀਂ ਆਈ, ਤੇ ਮੁੱਲ ਵੀ ਇਹਦਾ ਵੀਡੀਓ ਦੇ ਵਿੱਚ ਹੀ ਕਰ ਦਿੰਦੇ ਆ। ਮੁੱਲ ਵੀਰ ਕਹਿੰਦਾ ਦੋ ਕਰਾ ਲਓ, ਇੱਕ ਪਝੱਤਰ ਕਰਾ ਲਓ, ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚੋਂ ਤੁਹਾਡਾ ਘਰ ਆਇਆ ਦਾ ਮਾਣ ਤਾਣ ਹੋਊਗਾ। ਮੈਂ ਚੰਗੀ ਆ ਬਾਡੀ ਲੈਣ ਦੀ ਜਮਾ, ਕਿਆ ਬਾਤ ਆ, ਸਿੰਘ ਮੂੰਹ ਮੱਥਾ। ਸੋ ਵੀਰੋ, ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਸੂਤ ਆ। ਕਿਤੇ ਥਣ ਦੇਖੋ ਯਾਰ, ਚਾਰੇ ਨਿਖੜਵੇਂ, ਕਿਆ ਬਾਤ ਆ। ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋਊਗਾ ਥੋੜਾ ਬਹੁਤਾ।
ਜੇ ਰਾਹ ਪਈ ਆ।
ਜੇ ਰਾਹ ਪਈ ਆ, ਧਾਰਾ ਬਾਪੂ ਆਪਾਂ ਮਾਰ ਕੇ ਦਿਖਾਤੀ ਆ। ਬੱਚਾ ਵੀ ਮਗਰ ਕੱਟੀ ਆ ਹਨਾ?
ਹਾਂਜੀ, ਕੱਟੀ ਆ।
ਸੋ ਕੱਟੀ ਆ, ਕਰੀ ਫੇਰ ਕਲੀਅਰ ਕਰਦੀ ਆਪਾਂ ਗੱਲ। ਤੇ ਯਾਰ ਮੈਂ ਦੀ ਬਾਡੀ ਬੁੱਡੀ ਪੂਛ ਲੋ, ਦੋ ਤਿੰਨ ਗਵਾਲੇ ਚਿੱਟੇ ਆ ਬਸ। ਤੇ ਆ ਚਮੜੀ ਦੇਖੋ ਯਾਰ, ਨਜ਼ਾਰੇਦਾਰ ਜਮਾ। ਤੇ ਬਾਕੀ ਨਾੜਾ ਦੇਖੋ ਯਾਰ, ਹਵਾਨੇ ਦੇ ਉੱਪਰ ਜਮਾ ਇਹ ਗੁੰਦੀ ਪਈ ਆ। ਜਿਹੜੇ ਵੀਰ ਕਹਿੰਦੇ ਆ ਕਿ ਝੋਟੀ ਲੈਣੀ ਆ ਯਾਰ, ਆਹ ਦੇਖੋ ਯਾਰ ਨਾੜਾ ਨੂੜਾ। ਤੇ ਬਾਪੂ ਨਜ਼ਾਰੇਦਾਰ ਆ ਜਮਾ ਹਨਾ?
ਹਾਂਜੀ।
ਤੇ ਇੱਕ ਸੱਤਰ ਚੋਂ ਮਾਨਤਾਨ ਤਾਂ ਕਰ ਦਾਂਗੇ ਇਹਦਾ।
ਹਾਂਜੀ, ਉਹ ਜਿਹਾ ਹੋ ਜਾਊਗਾ।
ਠੀਕ ਆ, ਪਿੰਡ ਆਪਣਾ ਚੀਮਾ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ।
ਸੱਤ ਅੱਠ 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 ਸੱਤ ਪੰਜ ਸੱਤ ਨੌਂ ਦੋ ਸੱਤ ਲੱਖਾ ਵੀਰ ਦਾ ਨਾਮ ਆ ਤੇ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ।